ਅਸੀਂ ਜੀ ਸਾਰੇ ਜਿੰਨੇ ਵੀ ਵਿਦਿਆਰਥੀ ਹੈਗੇ ਆ, ਪਹਿਲੀ ਗੱਲ ਤਾਂ ਇਹ ਹੈ, ਮਸਲਾ ਇਹ ਨਹੀਂ ਹੈਗਾ ਵੀ ਆਪਾਂ ਕਿੱਥੋਂ ਪਹੁੰਚੇ ਆ, ਮਸਲਾ ਇਹ ਹੈਗਾ ਵੀ ਆਪਾਂ ਸਾਰੇ ਸਾਂਝੇ ਪੰਜਾਬ ਦੇ ਬੇਰੁਜ਼ਗਾਰ ਹਾਂ, ਮੁੱਦੇ ਨੂੰ ਲੈ ਕੇ, ਵੱਖ-ਵੱਖ ਮੁੱਦਿਆਂ ਨੂੰ, ਮਸਲਿਆਂ ਨੂੰ ਲੈ ਕੇ ਅਸੀਂ ਇੱਥੇ ਆਏ ਆ, ਕਿਉਂਕਿ ਸਾਡੀ ਸੁਣਵਾਈ ਕਿਤੇ ਹੋਰ ਪਾਸੇ ਨਹੀਂ ਹੋਈ, ਤਾਂ ਅਸੀਂ ਅੱਜ ਓਪੋਜੀਸ਼ਨ ਧਿਰ ਨੂੰ, ਠੀਕ ਹੈ ਜੀ, ਪਹੁੰਚ ਕੀਤੀ ਹੈ।
ਮੁੱਦੇ ਨੂੰ ਲੈ ਕੇ ਪਹੁੰਚੇ।
ਇਹ ਮੁੱਦੇ ਇੱਕ ਨਹੀਂ ਹੈਗੇ। ਸਾਡਾ ਸਭ ਤੋਂ ਪਹਿਲਾਂ ਜਿਹੜਾ ਵੱਡਾ ਮੁੱਦਾ ਹੈਗਾ, ਉਹ ਪੰਜਾਬ ਦੇ ਵਿੱਚ ਨਕਲ ਦਾ ਮੁੱਦਾ ਹੈਗਾ, ਜਿਹਦੇ ਵਾਸਤੇ ਅਸੀਂ ਇਹ ਮੰਗ ਕਰਦੇ ਹਾਂ, ਜਿਵੇਂ ਬਿਹਾਰ ਸਰਕਾਰ ਨੇ ਜਾਂ ਉੱਤਰਾਖੰਡ ਸਰਕਾਰ ਨੇ ਇੱਕ ਪੱਕਾ ਐਂਟੀ ਚੀਟਿੰਗ ਲਾਅ ਪਾਸ ਕੀਤਾ ਹੈ, ਉਹ ਪੰਜਾਬ 'ਚ ਪਾਸ ਕੀਤਾ ਜਾਵੇ, ਕਿਉਂਕਿ ਇਹ ਪਹਿਲਾ ਪੇਪਰ ਨਹੀਂ ਹੈਗਾ ਜਿਹੜਾ ਲੀਕ ਹੋਇਆ। ਇਸ ਤੋਂ ਪਹਿਲਾਂ ਨਾਇਬ ਤਹਿਸੀਲਦਾਰ ਦਾ ਪੇਪਰ ਹੋਇਆ ਸੀਗਾ, ਉਹ ਲੀਕ ਹੋਇਆ ਸੀ, ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਮੇਰੇ ਕੋਲ ਵੀਡੀਓ ਵੀ ਪਈ ਹੈ, ਜਿਹਦੇ ਵਿੱਚ ਉਹ ਖੁਦ ਮੰਨੇ ਆ ਕਿ ਪੇਪਰ ਲੀਕ ਹੋਇਆ ਹੈ ਤੇ ਅਸੀਂ ਇਸ ਨੂੰ ਦੁਬਾਰਾ ਕੰਡਕਟ ਕਰਵਾ ਕੇ ਇੱਕ ਪਾਰਦਰਸ਼ਤਾ ਨਾਲ ਪੇਪਰ ਲਿਆ ਹੈ। ਇਸ ਤੋਂ ਬਾਅਦ ਸਾਡਾ ਜਿਹੜਾ ਅੱਜ ਮੁੱਖ ਮੁੱਦਾ ਸੀਗਾ, ਉਹ ਸੀਗਾ ਸਥਾਨਕ ਸਰਕਾਰ ਵਿਭਾਗ ਦੇ ਵਿੱਚ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ ਭਰਤੀ ਆਈ ਸੀਗੀ, ਜਿਹਦੀ ਕਿ ਇਹ ਜਿਹੜਾ ਪੇਪਰ ਹੈਗਾ ਲਗਭਗ 2015 ਤੋਂ ਲਟਕ ਰਿਹਾ ਹੈ ਤੇ 2023 ਚ ਇਹ ਦੁਬਾਰਾ, ਠੀਕ ਹੈ ਜੀ, ਐਡਵਰਟਾਈਜ਼ਮੈਂਟ ਆਈ ਹੈ, ਪੇਪਰ ਲਿਆ ਗਿਆ। ਜਦੋਂ ਪੇਪਰ ਦਾ ਰਿਜ਼ਲਟ ਹੋਇਆ ਤਾਂ ਲਗਭਗ ਇਹ 'ਚ ਇਹ ਦੇਖਿਆ ਗਿਆ ਵੀ ਜਿਹੜੇ ਟੌਪਰ 44 ਵਿਦਿਆਰਥੀ ਹੈਗੇ ਆ, ਉਹ ਇੱਕੋ ਬੈਲਟ ਦੇ ਹੈ। ਇਸ ਤੋਂ ਇਲਾਵਾ ਉਹ ਆਪਸ ਵਿੱਚ ਰਿਸ਼ਤੇਦਾਰੀ ਦੇ ਵਿੱਚ ਵੀ ਹੈ, ਕੋਈ ਉਹਦੇ ਵਿੱਚ ਜੀਜਾ ਸਾਲਾ ਹੈ, ਕੋਈ ਭੈਣ ਭਰਾ ਹੈ ਤੇ ਕੋਈ ਹਸਬੈਂਡ ਵਾਈਫ ਹੈ। ਤਾਂ ਸ਼ੱਕ ਕਿੱਥੋਂ ਪੈਦਾ ਹੁੰਦਾ? ਸ਼ੱਕ ਇੱਥੋਂ ਪੈਦਾ ਹੁੰਦਾ ਵੀ ਦੇਖੋ, ਸਹੀ ਸਵਾਲ ਤਾਂ ਸਭ ਦੇ ਸਹੀ ਹੁੰਦੇ ਆ, ਪਰ ਗਲਤ ਸਵਾਲ ਵੀ ਇੱਕੋ ਜਿਹੇ ਹੋਣੇ ਔਰ ਇੱਕੋ ਜਿਹੀਆਂ ਆਪਸ਼ਨਾਂ ਲੱਗਣੀਆਂ, ਜਿੱਥੋਂ ਸਾਫ਼-ਸਾਫ਼ ਜ਼ਾਹਿਰ ਹੁੰਦਾ ਵੀ ਜਾਂ ਤਾਂ ਉਹਨਾਂ ਨੂੰ ਆਨਸਰ ਕੀ ਰਟਾਈ ਗਈ ਹੈ ਜਾਂ ਉਹਨਾਂ ਦੀ ਆਨਸਰ ਕੀ ਜਿਹੜੀ ਹੈਗੀ ਆ ਬਾਅਦ ਦੇ ਵਿੱਚ ਭਰੀ ਗਈ ਹੈ।
ਪੇਪਰ ਕਿਹੜੇ ਵਿੱਚ ਹੋਇਆ ਇਹ ਮਸਲਾ ਕਿ ਜਿੱਥੇ ਇੱਕੋ ਥਾਂ ਦੇ ਹੀ ਜਿਹੜੇ ਉਮੀਦਵਾਰ ਹੈਗੇ ਨੇ, ਉਹਨਾਂ ਦਾ ਹੀ ਪੇਪਰ ਕਲੀਅਰ ਹੋ ਰਿਹਾ? ਇਹ ਕਿਹੜਾ ਪੇਪਰ ਸੀਗਾ, ਉਹਦੇ ਬਾਰੇ ਦੱਸੋ।
ਉਹ ਪੇਪਰ ਮੈਂ ਤੁਹਾਨੂੰ ਦੱਸ ਰਿਹਾ ਨਾ, ਜਿਵੇਂ ਕਿ ਸਥਾਨਕ ਸਰਕਾਰ ਵਿਭਾਗ ਦੇ ਵਿੱਚ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਪੇਪਰ ਹੋਇਆ ਹੈ, ਜਿਹਦੇ ਵਿੱਚ ਇੱਕੋ ਬੈਲਟ, ਘੱਗਰ ਬੈਲਟ, ਜਿਹਦੇ ਵਿੱਚ ਮੂਨਕ, ਫਤਿਹਾਬਾਦ, ਹਰਿਆਣੇ ਲਾਗੇ ਜਿੰਨੇ ਵੀ, ਜਿਨ੍ਹਾਂ ਨੇ ਪਹਿਲਾਂ ਇਸ ਤਰਜ਼ ਤੇ ਨਾਇਬ ਤਹਿਸੀਲਦਾਰ ਦਾ ਪੇਪਰ ਲੀਕ ਕਰਵਾਇਆ ਸੀ, ਉਸ ਹੀ ਬੈਲਟ ਦੇ ਵਿਦਿਆਰਥੀਆਂ ਵੱਲੋਂ ਇਹਦੇ ਵਿੱਚ ਟੌਪ ਕੀਤਾ ਗਿਆ ਹੈ। ਜਿਨ੍ਹਾਂ ਵੱਲੋਂ ਇਸ ਤੋਂ ਪਹਿਲਾਂ ਜਿਹੜੇ ਸੌਖੇ ਪੇਪਰ ਹੈ, ਜਿਵੇਂ ਪਟਵਾਰੀ ਦਾ ਜਾਂ ਕਲਰਕ ਦਾ ਪੇਪਰ ਹੈ, ਜਾਂ ਤਾਂ ਦਿੱਤੇ ਨਹੀਂ ਗਏ, ਜੇ ਦਿੱਤੇ ਗਏ ਤਾਂ ਪੰਜਾਬੀ ਚੋਂ ਵੀ ਉਹ ਫੇਲ ਹੋਏ ਹੈ।
ਔਰ ਫਿਰ ਇਹ ਹੋਰ ਪੇਪਰਾਂ ਦੀ, ਹੋਰ ਭਰਤੀਆਂ ਦਾ ਵੀ ਮਸਲਾ ਜਿਹੜਾ ਤੁਸੀਂ ਉਹਦੇ ਵਿੱਚ ਚੁੱਕਿਆ, ਉਹ ਕਿਹੜੀਆਂ ਭਰਤੀਆਂ ਨੇ?
ਸਭ ਤੋਂ ਵੱਡਾ ਜਿਹੜਾ ਮਸਲਾ ਸਾਡਾ ਇਸ ਟਾਈਮ ਚੱਲ ਰਿਹਾ ਹੈ, ਉੱਤੇ ਮੁੱਖ ਮੰਤਰੀ ਸਾਹਿਬ ਨੇ ਵੀ ਚਾਰ ਪੰਜ ਵਾਰੀ ਬਿਆਨ ਦਿੱਤਾ ਵੀ ਹਰ ਸਾਲ ਸਬ ਇੰਸਪੈਕਟਰ ਦੀ ਭਰਤੀ ਆਇਆ ਕਰੂਗੀ, ਕਾਂਸਟੇਬਲ ਦੀ ਭਰਤੀ ਜਿਹੜੀ ਹੈਗੀ ਹੈ ਉਹ ਸਮੇਂ ਸਿਰ ਪੂਰੀ ਹੋਇਆ ਕਰੂਗੀ। ਸਾਲ ਦੇ ਵਿੱਚ, ਮਤਲਬ ਕਿ ਜਿਵੇਂ ਫਰਵਰੀ 'ਚ ਨੋਟੀਫਿਕੇਸ਼ਨ ਆ ਗਿਆ, ਜੂਨ ਜੁਲਾਈ 'ਚ ਫਿਜ਼ੀਕਲ ਟੈਸਟ ਹੋਇਆ ਕਰੂਗਾ, ਨਵੰਬਰ ਦਸੰਬਰ 'ਚ ਜਾ ਕੇ ਥੋੜੀ ਜੁਆਇਨਿੰਗ ਹੋ ਜਾਇਆ ਕਰੂਗੀ। ਪਹਿਲੀ ਗੱਲ ਤਾਂ ਕਾਂਸਟੇਬਲ 2023-24 ਦੀਆਂ ਭਰਤੀਆਂ 2-2 ਸਾਲ ਤੱਕ ਪੂਰੀਆਂ ਨਹੀਂ ਹੋਈਆਂ, 24 ਦੀ ਭਰਤੀ ਹਜੇ ਤੱਕ ਲਟਕ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਸਬ ਇੰਸਪੈਕਟਰ ਦੀ ਭਰਤੀ ਹੈ, ਉਹ ਪਿਛਲੇ 3-4 ਸਾਲ ਤੋਂ ਨਹੀਂ ਆਈ। ਹਾਲਾਂਕਿ ਉਹਦੇ ਵਿੱਚ ਇੱਕ ਏਜ ਲਿਮਿਟ ਹੁੰਦੀ ਹੈ ਵੀ 28 ਸਾਲ ਤੋਂ ਬਾਅਦ ਬੰਦਾ ਪੇਪਰ ਨਹੀਂ ਦੇ ਸਕਦਾ, ਪਰ ਲਗਭਗ ਪੰਜਾਬ ਦੇ 70% ਜਿਹੜੇ ਨੌਜਵਾਨ ਇਸ ਭਰਤੀ ਦੀ ਉਡੀਕ ਕਰਦੇ ਕਰਦੇ ਓਵਰ ਏਜ ਹੋ ਚੁੱਕੇ ਹੈ। ਤੇ ਮਾਨ ਸਾਹਿਬ ਨੇ ਇਸ ਓਵਰ ਏਜ ਤੇ ਵੀ ਇੱਕ ਬਿਆਨ ਦਿੱਤਾ ਸੀਗਾ ਵੀ ਅਸੀਂ ਉਮਰ ਦੀ ਹੱਦ ਵਧਾ ਦਾਂਗੇ। ਤੁਸੀਂ ਪਿਛਲੀ ਸਰਕਾਰਾਂ ਦੇ ਵਿੱਚ ਧਰਨੇ ਲਾਉਂਦੇ ਰਹੇ ਆ, ਪਰ ਸਾਨੂੰ ਮਜਬੂਰਨ ਕਹਿਣਾ ਪੈ ਰਿਹਾ ਵੀ ਅਸੀਂ ਇਹ ਸਰਕਾਰ ਦੇ ਵਿੱਚ ਜਿੰਨੇ ਧਰਨੇ ਲਗਾਏ ਆ, ਸ਼ਾਇਦ ਪਹਿਲਾਂ ਕਦੇ ਨਹੀਂ ਲਗਾਏ ਹੋਣਗੇ। ਤੇ ਅਸੀਂ ਮੰਗ ਕਰਦੇ ਆ ਸਬ ਇੰਸਪੈਕਟਰ ਦੀ ਭਰਤੀ ਰਿਲੀਜ਼ ਕੀਤੀ ਜਾਵੇ ਤੇ ਸਾਡੇ ਜਿਹੜੇ ਬੇਰੁਜ਼ਗਾਰ ਵਿਦਿਆਰਥੀ ਜਿਹੜੇ ਓਵਰ ਏਜ ਹੋ ਚੁੱਕੇ ਆ, ਉਹਨਾਂ ਨੂੰ ਇੱਕ ਇਸ ਭਰਤੀ ਵਿੱਚ